ਮੈਂ ਤੁਹਾਨੂੰ ਵਿਖਾਨਾ ਅੱਜ ਦੇ ਹਾਲ ਕੀ ਆਪਣੇ ਬਜ਼ੁਰਗਾਂ ਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਕ ਗੱਲ ਦੱਸਿਓ, ਦਸਤਾਰਾਂ ਕਿੰਨੀਆਂ ਜੇ?
ਇਹ ਪਰਨਾ ਬਣਿਆ ਜਾਏ ਕਦੋਂ।
ਕਿੰਨੇ? ਇੱਕ ਦੋ ਹੀ ਆ। ਵੱਡੀ ਹੈਗੀ ਆ ਕਿ ਨਹੀਂ ਹੈਗੀ ਵੱਡੀ ਦਸਤਾਰ? ਨਹੀਂ। ਆਹ ਵੀ ਵੇਖੋ ਭਾਈ, ਘਸਿਆ ਪਿਆ ਜੀ ਪਰਨਾ ਵੀ।
ਚਲੋ ਜੀ, ਕਈ ਦਿਨ ਲਾ ਲਓ।
ਘਸਿਆ ਪਿਆ ਜੀ, ਵੇਖ ਲਓ ਭਾਈ, ਆਹ ਸਾਡੇ ਹਾਲ ਆ ਸਿੱਖਾਂ ਦੇ। ਘਸਿਆ ਪਿਆ ਵਾ। ਰਿਕਸ਼ਾ ਆਪਣਾ ਵਾ?
ਨਹੀਂ, ਕਿਰਾਏ।
ਕਿਰਾਏ ਦਾ। ਇਹ ਸਾਡੇ ਸਿੱਖਾਂ ਦੇ ਭਾਰੀ ਹਾਲ ਆ, ਅਸੀਂ ਕਿਸ ਹਾਲ ਚ ਰਹਿੰਦੇ ਪਏ ਆ। ਕਿੰਨੇ ਪੈਸੇ ਕਮਾ ਲਏ ਹੋਣੇ ਸਵੇਰ ਦੇ?
ਇਹੋ ਕਦੀ 200 ਕਮਾਇਆ, ਕਦੀ 300 ਕਮਾਇਆ।
ਬਸ। ਆ ਜੀ, 60 ਰੁਪਏ ਕਿਰਾਇਆ ਹੋਣਾ।
50 ਰੁਪਏ।
50 ਰੁਪਏ ਕਿਰਾਇਆ। ਇਹ ਸਾਡੇ ਹਾਲ ਆ ਪੰਜਾਬੀਆਂ ਦੇ। ਆਹ ਸਾਡੇ ਸਿੱਖਾਂ ਦੇ ਹਾਲ ਜੇ ਭਾਈ ਸਾਹਿਬ ਜੀ। ਮੈਂ ਕਹਿੰਦਾ ਹੁੰਦਾ ਨਾ ਕਿ ਮੈਂ ਵੀਡੀਓ ਬੋਲਦਾ, ਸਿੱਖਾਂ ਦੇ ਹਾਲ ਇਸ ਤਰ੍ਹਾਂ ਦੇ ਹਾਲ ਜੇ। ਹੁਣ ਵੇਖੋ, ਆਹ ਘਸੀ ਪਈ ਆ ਸਾਰੀ ਦਸਤਾਰ। ਦਸਤਾਰ ਲਿਆਉਣ ਜੋਗੇ ਪੈਸੇ ਨਹੀਂ ਹੋਣੇ, 500 ਤੋਂ ਥੱਲੇ ਨਹੀਂ ਆਂਦੀ।
ਹਾਂਜੀ, ਹਾਂਜੀ।
ਨਹੀਂ ਪੈਸੇ ਹੈਗੇ ਨਾ ਦਸਤਾਰ ਲਿਆਉਣ ਜੋਗੇ। ਤੁਸੀਂ ਲੰਗਰ ਲਾਓ, ਅਸੀਂ ਲੰਗਰ ਲਾਈਏ, ਬਰਗਰ ਖਵਾਈਏ ਲੋਕਾਂ ਨੂੰ ਰੋਕ ਰੋਕ ਕੇ, ਪਰ ਅਜਿਹੇ ਗੁਰਸਿੱਖਾਂ ਦੀ ਹਾਲਤ ਇਸ ਤਰ੍ਹਾਂ ਹੀ ਰਹਿਣੀ ਆ।
ਬਾਬਾ ਜੀ।